ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਹੀ ਗੱਭਣਾਂ ਨੇ ਬਾਈ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ ਮੇਰੇ ਬਹੁਤ ਵਧੀਆ। ਕੰਮ ਕਾਰ ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ?
ਨਾਮ ਮੇਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਬਾਈ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਬਾਈ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਰਹਿ ਗਏ, ਬਾਰ-ਬਾਰ ਖੇਤਾਂ 'ਚ ਭਾਗੀ ਸੜਕ ਤੇ ਆਪਣਾ ਘਰ ਆ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
88476 17674।
ਠੀਕ ਹੈ ਬਾਈ। ਬਾਈ ਦੀਪੇ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਡਾਕਟਰ ਮੇਰੇ ਦੂਜਾ ਸੂਆ ਕਹਿ ਲਾ, ਤੀਜਾ ਸੂਆ ਸੂਗੀ ਆ।
ਹੂੰ ਹੂੰ
ਮੇਰੇ ਨਾਲ ਦੇ ਪਿੰਡ ਰਾਊਕਾ ਤੋਂ ਆਪਾਂ ਲਈ ਆ।
ਠੀਕ ਆ।
ਠੀਕ ਆ।
ਹੂੰ
ਸਾਂਭ ਸੰਭਾਲ ਬਹੁਤ ਹੋਈ ਆ ਬੈਡ ਦੀ।
ਹੂੰ
28 ਤੋਂ 30 ਕਿਲੋ ਦੁੱਧ ਦਿੱਤਾ ਹੋਇਆ ਬਾਈ, ਕਹੇ ਭਲਾ 32 33 ਕਿਲੋ ਕਹਿ ਕੇ ਦੇ ਦੇ। ਠੀਕ ਹੈ ਨਾ।
ਹੂੰ
ਭਾਂਡਾ ਅਡਰ ਕੁਆਲਿਟੀ ਬਹੁਤ ਚੰਗੀ ਲੱਗੀ ਬਾਈ।
ਮੈਂ ਕਹਿੰਦਾ ਕਮਾਲ ਆ ਬਈ, ਲੇਵਾ ਦੇਖੋ, ਲੇਵਾ ਪੰਡ ਵਰਗਾ ਕਰਮ ਵਾਲੀ ਤੇ ਨਾੜਾਂ ਨੂੜਾਂ ਫੁੱਲ ਵਾਲਾ।
ਮੈਂ ਕਹਿੰਦਾ ਬਾਈ
ਢਿੱਲਾਂ ਦਿਖਾ ਦੇ ਦੀ ਤੇ ਹਜੇ ਵੀ ਢਿੱਲਾਂ ਪਈਆਂ ਨੇ। ਲੈ ਕਿਆ ਬਾਤ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ।
ਹਜੇ ਵੀਰੇ ਸੂੰਦੀ ਨਹੀਂ।
ਮੁੱਠੀ ਵਾਲਾ ਥਣ, ਕੱਲਾ ਕੱਲਾ।
ਫੇਸ ਕੁਆਲਿਟੀ ਜਾਨ ਪ੍ਰਾਣ ਬਹੁਤ ਚੰਗੀ ਆ, ਪਰ ਬਾਈ ਜਿਹੜਾ ਮੂਹਰਲਾ ਥਣ ਆ ਆਹ ਗਾਂ ਦਾ, ਠੀਕ ਹੈ ਨਾ ਗੱਲ, ਇਹਦੇ ਮਤਲਬ ਟੱਕ ਲੱਗ ਗਿਆ ਸੀਗਾ ਪਹਿਲਾਂ।
ਠੀਕ ਆ। ਟੱਕ ਲੱਗ ਗਿਆ ਠੀਕ ਹੈ,
ਹਾਂ, ਉਹਦੇ ਕਾਰਨ ਵੀਰੇ ਇਹਦੇ ਵਿੱਚ ਦੋ ਧਾਰਾਂ ਪੈਂਦੀਆਂ।
ਦੋ ਧਾਰਾਂ ਪੈਂਦੀਆਂ। ਚਲੋ ਠੀਕ ਹੈ, ਵਧੀਆ ਬਈ ਦੱਸ ਕੇ।
ਹਾਂ, ਦੋ ਧਾਰਾਂ ਪੈਂਦੀਆਂ।
ਹਾਂ ਐਂ ਬਈ ਦੋ ਧਾਰਾਂ ਪੈਂਦੀਆਂ। ਠੀਕ ਆ।
ਦੋ ਧਾਰਾਂ ਪੈਂਦੀਆਂ। ਆਪਾਂ ਕਿਸੇ ਨਾਲ ਬਾਈ ਠੱਗੀ ਧੋਖੇ ਵਾਲਾ ਖਿਲਵਾੜ ਨਹੀਂ ਕਰਨਾ। ਕਿਸੇ ਨੇ ਬਾਈ ਕਿਵੇਂ ਪੈਸੇ ਲਾਉਣੇ ਹੁੰਦਾ, ਕਿਸੇ ਨੇ ਕਿਵੇਂ ਲਾਉਣੇ ਹੁੰਦਾ, ਠੀਕ ਹੈ ਨਾ ਗੱਲ।
ਸਹੀ ਗੱਲ ਆ ਬਈ। ਹੂੰ
ਜਿਵੇਂ ਬਾਈ ਹੁਣ ਫਾਰਮ ਫੁਰਮ ਕਰਦੇ ਹੈਗੇ, ਠੀਕ ਹੈ ਨਾ ਗੱਲ, ਬਾਈ ਇੱਕ ਵਾਰ 1.5 ਲੱਖ ਵਾਲੀ ਗਾਂ ਖੜਾ ਲੈਣਾ, ਇੱਕ ਪਾਸੇ ਹੋਈ ਬਰੋਬਰ ਦੁੱਧ ਤੋਲੂਗੀ ਉਹਦੇ।
ਹੂੰ ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ, ਸਮੀ ਪਲੀ ਆ, ਰਾਜੀ ਆ, ਆਰਡਰ ਕਮਾਲ ਦਾ, ਫੇਸ ਬੜਾ ਚੰਗਾ।
ਬਹੁਤ ਚੰਗਾ ਪਿਆਰਾ ਪੇਸ਼ ਆ ਬੱਚੀ ਦਾ ਯਾਰ।
ਵੈਸੇ ਜੇ ਮਸ਼ੀਨ ਨਾਲ ਚਵਾਈ ਕਰਨੀ ਉਹਦਾ ਕੋਈ ਚੱਕਰ।
ਉਹਦਾ ਕੋਈ ਡਿੱਕਾ ਹੀ ਨਹੀਂ ਬਾਈ, ਪਰ ਬੰਦਿਆਂ ਦੇ ਮਸ਼ੀਨ ਵੀ ਹੈ ਨਹੀਂ ਸੀਗੀ ਜਿੰਨਾਂ ਤੋਂ ਲਈ ਹੈਗੀ, ਉਹਨਾਂ ਦੇ ਮਸ਼ੀਨ ਵੀ ਨਹੀਂ, ਹੱਥੀਂ ਚਵਾਈ ਆ ਬਾਈ ਹੋਈ ਆ ਦੀ।
ਹੂੰ ਠੀਕ ਆ, ਸਹੀ ਗੱਲ ਆ ਬਈ।
ਬੰਦਾ ਯਾਰ ਯਾਦ ਕਰੂ ਸਾਰੀ ਉਮਰ ਜਦੋਂ ਜਿਹਦੇ ਘਰੇ ਜਾਵੇ।
ਹੂੰ ਰਾਜੀ ਫੁੱਲ ਆ, ਉੱਤੋਂ ਵੀ ਪੱਧਰ ਪੁੱਧਰ ਆ ਬਈ।
ਆਇਆ ਪੁੱਤ,
ਮੈਂ ਕਹਿੰਦਾ ਕਮਾਲ ਦਾ ਲੇਵਾ ਤਿਆਰ ਕਰਦੀ ਆਉਂਦੀ ਆ, ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਊਗੀ।
ਉਹ ਬੰਦਾ ਨਹੀਂ ਸੀਗੀ, ਬੰਦਿਆਂ ਨੇ ਵੇਚਣੀ ਸੀਗੀ, ਠੀਕ ਆ।
ਹੂੰ
ਆਪਣੇ ਪਿੰਡ ਤੋਂ 15 ਕਿਲੋਮੀਟਰ ਰਾਊਕੇ ਪਿੰਡ ਆ, ਉਹ ਬੰਦੇ ਨੇ ਵੀਡੀਓ ਦੇਖਣੀ ਜਿਹਨਾਂ ਤੋਂ ਆਪਾਂ ਲਈ ਆ, ਠੀਕ ਹੈ ਨਾ।
ਹੂੰ ਹੂੰ ਸਹੀ ਗੱਲ ਆ।
ਉਹਦਾ ਬਾਈ ਬਾਹਰਲਾ ਵੀਜ਼ਾ ਬੂਜਾ ਆ ਗਿਆ, ਤਾਂ ਕਰਕੇ ਇੱਕ ਬੱਚੀ ਸੀ, ਇੱਕ ਇਹ ਸੀ, ਉਹਨਾਂ ਨੇ ਬੱਚੀਆਂ ਦੇ ਰਿਸ਼ਤੇਦਾਰ ਨੂੰ ਦੇਤੀ, ਆਪਣੇ ਨਾਲ ਲਿਆ ਸੀ, ਆਪਾਂ ਨੂੰ ਦੇਤੀ ਬਾਈ ਯਾਰ।
ਹੂੰ ਹੂੰ ਬਹੁਤ ਠੀਕ ਆ ਬਈ।
ਬਾਈ ਯਾਦ ਕਰੂ ਬੰਦਾ ਯਾਰ।
ਮੈਂ ਕਹਿੰਦਾ ਨਾੜਾਂ ਨੂੜਾਂ ਕਮਾਲ ਦੀਆਂ ਬਾਕੀ।
ਦੂਜਾ ਸੂਆ ਕਹਿ ਕੇ ਵੇਚ ਲਾ ਡਾਕਟਰ।
ਰੀਜਨਲ ਤੀਜਾ ਸੂਆ। ਠੀਕ ਆ ਬਾਈ, ਕਿਆ ਬਾਤ ਆ। ਤੋਰਾ ਦੇਖੋ, ਮੱਲਾਂ ਵਾਂਗੂ ਤੁਰਦੀ ਆ ਬਈ, ਕਿਆ ਬਾਤ।
ਮੈਂ ਕਹਿੰਦਾ ਹਜੇ ਬਾਈ
ਹੂੰ
ਜਾਨ ਜੂਨ ਬਹੁਤ ਆ,
ਸਹੀ ਗੱਲ ਆ,
ਬਾਬੜੀ ਯਾਰ ਬੰਦਾ ਸਾਰੀ ਉਮਰ ਯਾਦ ਕਰੂਗਾ।
ਸਹੀ ਗੱਲ।
ਠੀਕ ਆ ਵੀ ਆਪਾਂ ਜਿਹੜੀ ਗੱਲ ਦੱਸ ਕੇ ਦੇਣੀ ਆ ਜਿਹੜੀ ਹੈਗੀ ਆ, ਜੇ ਨਾ ਹੁੰਦੀ ਬਾਈ 1.25 ਲੱਖ ਦੀ ਵੈੜ ਸੀ।
ਸਹੀ ਗੱਲ ਆ।
ਕੱਦ ਵੱਲੋਂ, ਜਾਨ ਵੱਲੋਂ, ਲੇਵੇ ਵੱਲੋਂ ਸਾਰਾ ਕੁਝ ਓਕੇ ਹੋਊਗਾ ਵੀਰੇ ਯਾਰ।
ਮੈਂ ਕਹਿੰਦਾ ਬਈ ਕੋਈ ਲਿੱਸੀ ਨਹੀਂ, ਲਾਮੀ ਨਹੀਂ, ਆਰਡਰ ਵੀ ਕਮਾਲ ਦਾ, ਰਿਕਾਰਡ ਵੀ ਚੰਗਾ। ਬਾਕੀ ਕੋਈ ਐ ਨਹੀਂ ਹੈਗਾ ਵੀ ਤੀਜਾ ਸੂਆ ਕਹਿੰਦੀ ਆ। ਸਹੀ ਗੱਲ ਆ, ਦੂਜਾ ਸੂਆ ਕਹਿ ਕੇ ਵੇਚ ਲਾ ਹਨਾ।
ਦੂਜਾ ਸੂਆ ਕਹਿ ਕੇ ਵੇਚ ਲਾ ਵੀਰੇ, ਵੀਰੇ ਤੀਜਾ ਸੂਆ ਆਪਾਂ ਤੀਜਾ ਕਹਿ ਕੇ
ਸਹੀ ਗੱਲ। ਠੀਕ ਆ। ਕੀ ਮੁੱਲ ਆ ਜਾਇਜ਼ ਜਿਹਾ ਫਿਰ?
ਡਾਕਟਰ ਮੁੱਲ ਕਰਾਉਣ ਜਿਹੜਾ ਮਰਜ਼ੀ ਕਰਾ ਦੇ। ਮੁੱਲ ਕਰਾਉਣ ਨੂੰ ਤਾਂ ਯਾਰ ਜੇ ਸਹੀ ਹੁੰਦੀ ਗਾ ਸਵਾ ਵੀ ਮੰਗ ਲੈਂਦੇ, ਡੇਢ ਵੀ ਮੰਗ ਲੈਂਦੇ, ਲੱਖ ਵੀ ਮੰਗ ਲੈਂਦੇ ਥੋੜਾ ਸੀ।
ਠੀਕ, ਸਹੀ ਗੱਲ ਆ।
ਮੁੱਲ ਕਰਾਉਣ ਨੂੰ ਮੇਰੇ 85,000 ਰੁਪਈਆ, ਠੀਕ ਆ, 75,000 ਰੁਪਈਏ ਦੇ ਦਊਂਗਾ ਬਾਈ।
ਠੀਕ ਆ, ਠੀਕ।
ਹਾਂ, ਹਜੇ ਵੀਰੇ ਖੱਦਰ ਵਰਗੀ ਪਈ ਆ, ਜੇ ਸੂਣ ਵਾਲਾ ਕੋਈ ਚੋਣ ਬਹੁਤ ਚੰਗਾ,
75,000 ਦੀ ਬਾਈ ਕਹਿੰਦਾ ਮੁੱਲ ਕਰਾਉਣਾ 85 ਕਰਾ ਲਓ। ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਚੋਣ ਚਾਣ ਫੁੱਲ ਚੰਗਾ, ਧਾਰ ਬਹੁਤ ਚੰਗੀ,
ਬਹੁਤ ਸਾਰਾ ਕੁਝ ਹੀ ਚੰਗਾ ਵੀਰੇ। ਜਿਹੜਾ ਰੋਗ ਹੈਗਾ ਉਹ ਆਪਾਂ ਦੱਸਤਾ, ਕੋਈ ਠੱਗੀ ਧੋਖੇ ਵਾਲੇ ਚ ਕੰਮ ਨਹੀਂ।
ਬਹੁਤ ਠੀਕ।
ਬੰਦਾ ਇੰਨੀ ਦੂਰੋਂ ਚੱਲ ਗਿਆ ਕਿ ਅਗਲੇ ਬਈ ਯਾਰ ਤੂੰ ਦੱਸਿਆ ਨਹੀਂ, ਇਹ ਪਹਿਲ ਦੇ ਆਧਾਰ ਤੇ ਦੱਸਿਆ ਗਿਆ ਬਾਈ। ਠੀਕ ਆ ਨਾ ਗੱਲ, ਸਾਨੂੰ ਵੀ ਨਹੀਂ ਦੇਣੀ ਸੀ ਬਾਈ ਕਿਸੇ ਨੇ।
ਸਹੀ ਗੱਲ ਆ। ਸਹੀ ਗੱਲ।
ਠੀਕ ਆ, ਜਿਹੜੀ ਚੀਜ਼ ਹੈਗੀ ਆਪਾਂ ਦੱਸਤੀ ਆ, ਓਕੇ ਰਿਪੋਰਟ ਹੋਊ ਦੂਜੇ ਦਿਨ।
ਓਕੇ ਭਰਾ।
ਹਾਂਜੀ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਬਾਈ?
ਇਹ ਵੀਰੇ ਤੀਜਾ ਸੂਆ ਸੂਗੀ, 22 ਤੋਂ 23 ਕਿਲੋ।
ਕਿੰਨੇ ਦਿਨ ਲੈਂਦੀ? ਠੀਕ ਆ।
ਠੀਕ ਆ, ਹਫਤਾ ਬਾਕੀ ਆ ਬਾਈ ਬੈਠ।
ਹਫ਼ਤੇ ਦੀ ਕੱਚੀ।
ਹਾਂ, ਕੱਦ ਕੁੱਦ ਖਾਣ ਪੀਣ ਬਹੁਤ ਚੰਗਾ, ਠੀਕ ਹੈ ਨਾ, ਸਾਰਾ ਕੁਝ ਚੰਗੀ ਆ।
ਸਹੀ ਗੱਲ ਆ। ਲੇਵਾ ਦੇਖੋ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ।
ਢਿੱਲਾਂ ਢਿੱਲਾਂ ਚੁਆਈ ਚੂਈ ਇੱਕ ਨੰਬਰ ਆ ਬੈਠਦੀ ਯਾਰ।
ਹਾਂ, ਨਾੜਾਂ ਨੂੜਾਂ ਲੇਵੇ ਦੇ, ਜਿਹੜੀ ਲੇਵੇ ਦੀ ਬਣਾਵਟ ਆ ਬਹੁਤ ਚੰਗੀ ਆ, ਹਲੇ ਕੱਚੀ ਆ, ਦਿਨ ਲੈਂਦੀ ਆ।
ਬੈਠ। ਹਾਂ, ਇਹਦਾ ਵੀਡੀਓ ਪਾਉਣ ਕਰਕੇ ਪਾ ਦਿੰਨੇ ਆਗੇ, ਅਜੇ ਭਾਈ ਬਾਨਾ ਬਹੁਤ ਵੀਡੀਓ
ਸਹੀ ਗੱਲ ਆ ਬਈ, ਬਾੜਨਾ ਬਹੁਤ ਆ। ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਮੈਂ ਕਹਿਣਾ ਜੇ ਸੂਣ ਵਾਲਾ ਢੰਗ ਹੀ ਨਹੀਂ ਬਾਈ।
ਪੂਰਾ ਵੀ ਨਾੜਾਂ ਨੂੜਾਂ ਦਿਖਾ ਦਿੰਦੇ ਕਰਮ ਵਾਲੀ ਦੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿਆ
ਦੁੱਧ ਵਾਲਾ ਡੰਗਰ ਆ ਬਾਈ ਯਾਰ, ਠੀਕ ਹੈ ਨਾ ਗੱਲ, ਮੂੰਹ ਮਾ ਬਹੁਤ ਚੰਗਾ,
ਫੇਸ ਬੜਾ ਪਿਆਰਾ ਹਨਾ, ਕਿਆ ਬਾਤ।
ਕੱਦ ਕੁੱਦ ਵੀ ਬਹੁਤ ਚੰਗਾ ਬੈਠਦਾ,
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਬਈ।
ਬਹੁਤ ਵਧੀਆ ਦੁੱਧ ਦਿੱਤਾ ਵਾ ਵੀਰੇ ਯਾਰ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਲੈ ਤੋਰਾ ਤਾਰਾ ਚੈੱਕ ਕਰੋ।
ਦੋਨੇ ਡੰਗਰ ਵੀ ਜਾ ਪਤਾ ਨਹੀਂ ਕਹਿੰਦਾ 50 ਕਿਲੋ ਦੁੱਧ ਪਾ ਦੇਣਗੇ ਯਾਰ ਉਹ।
ਸਹੀ ਗੱਲ ਹੈ।
ਕਹਿੰਦਾ ਸਾਰਾ ਕੁਝ ਚੰਗਾ ਕੱਦ, ਠੀਕ ਆ, ਰੰਗ ਪ੍ਰਿੰਟ ਫੇਸ ਖਾਣ ਥੁਣ ਦਾ ਬਹੁਤ ਸੋਹਣਾ ਗੈਪ ਆ।
ਕੱਦ ਵੀ ਬਹੁਤ ਚੰਗਾ ਯਾਰ ਹਨਾ। ਸਹੀ ਗੱਲ। ਸਹੀ ਗੱਲ। ਕੀ ਮੁੱਲ ਆ ਦੀਪੇ ਜਾਇਜ਼ ਦਾ?
ਡਾਕਟਰ ਜਿਹੜਾ ਮਰਜ਼ੀ ਕਰਾ ਲਾ ਯਾਰ, 72,000 ਦੀ ਵੈੜ ਦੇ ਦਾਂਗੇ।
ਮਾਨਤਾਨ ਹੋ ਜੂ।
ਹਾਂ ਵੀਰੇ, ਦੁੱਧ ਬਹੁਤ ਆ, 72,000 ਦੀ ਵੱਛੀ ਦੇਣੀ ਹੈ।
ਠੀਕ। 72,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਕੱਚੀ ਕੱਚੀ ਜ਼ਰੂਰ ਆ ਦਿਨ।
ਜਿੱਦਣ ਤਿਆਰ ਹੋ ਗਈ 80,000 ਦੀ ਵੱਛੀ ਆ ਗਈ, ਠੀਕ ਆ। ਅੱਜ ਕੱਚੀ ਆ, ਉਹ ਜਾਂ ਕੱਚੇ ਵਾਲਾ ਮੁੱਲ ਕਰਿਆ, ਮਾੜਾ ਮੋਟਾ ਮਾਨਤਾਨ ਕਰ ਦਾਂਗੇ ਬਾਈ।
ਲੇਵਾ ਦੇਖੋ ਲੈ, ਪੂਰੀ ਵਿੱਥੀ ਤੇ ਇੱਕੋ ਜਿਹੇ ਥਾਣ ਹਨਾ, ਵੱਡੀ ਨਾੜ ਵੀ ਬਹੁਤ ਚੰਗੀ ਆ, ਦੁੱਧ ਵਾਲੀ ਬਰੀਕੀ ਚ ਆ ਬਾਈ ਬੈੜ।
ਬਹੁਤ ਚੰਗਾ, ਹੋਰ ਬਹੁਤ ਚੰਗੀ ਆ, ਦੁੱਧ ਵੀ ਵੀਰੇ ਵਧੀਆ ਪਾਇਆ ਬੈਠਦਾ, ਕਹਿਣ ਨੂੰ ਜੋ ਮਰਜ਼ੀ ਕਹੀ ਚੱਲ, ਠੀਕ ਆ, ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ।
ਠੀਕ ਆ, ਸਹੀ ਗੱਲ ਆ ਬਾਈ। ਅੱਗੇ ਭਰਾ 3 ਨੰਬਰ, ਕਿਹੜਾ ਸੂਆ ਵੀਰੇ?
ਠੀਕ ਆ, ਆ ਨਾਲ ਦਾ ਪਿੰਡ ਆਪਣੇ ਮੱਝੂ ਕਿਆ ਤੋਂ ਲਈ।
ਅੱਛਾ।
ਆਪਾਂ ਨੂੰ ਕੋਈ ਉਹ ਕੰਮ ਦਾ ਹੈ ਨਹੀਂ, ਆਪਾਂ ਤਾਂ ਵੀਰੇ ਆਪਦੀ ਚੀਜ਼ ਵੇਚਣੀ ਆ, ਨਫਾ ਲੈਣਾ, ਠੀਕ ਆ।
ਸਹੀ ਗੱਲ ਆ।
ਘਰੇ 18 ਕਿਲੋ ਦੁੱਧ ਪਾਇਆ ਨੇ, ਹਫਤਾ ਬਾਕੀ ਆ ਬਾਈ।
ਠੀਕ ਆ।
ਹਜੇ ਬਾਲਟੀ ਦਾ ਬਹੁਤ ਪੰਜਾਂ ਵੱਛੀ ਦੀਆਂ।
ਹਫ਼ਤੇ ਦੀ ਕੱਚੀ ਆ। ਲੈ ਬਈ ਢਿੱਲਾਂ ਦੇਖੋ, ਕਿਆ ਬਾਤ।
ਹਾਂ, ਹਜੇ ਸੂਣ ਵਾਲਾ ਢੰਗ ਹੈ ਨਹੀਂ ਵੀਰੇ ਯਾਰ।
ਸੂਣ ਵਾਲੇ ਹਜੇ ਬਾਈ ਕਹਿੰਦਾ ਕੋਈ ਕਹਿੰਦਾ।
ਆ ਬੱਚੀ ਇਹ ਚੱਲਦੀ ਨਹੀਂ, ਕੱਲ ਨੂੰ ਕੋਈ ਬੰਦਾ ਕਹਿੰਦੇ ਮੂੰਹ ਹੀ ਨਹੀਂਗਾ।
ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਢਿੱਲਾਂ ਢੁੱਲਾਂ ਦੇਖੋ ਬਹੁਤ ਪਈਆਂ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲੇ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਕਲਰ ਪ੍ਰਿੰਟ ਬਹੁਤ ਚੰਗਾ।
ਜਰਸੀ ਆ ਨਾ ਪੰਜਾਬ ਦੀ?
ਹਾਂ ਵੀਰੇ, ਜਰਸੀ ਵੀਰੇ ਵੱਡੀ, ਇੱਕ ਬੰਦਾ ਦਲੀ ਆ, ਛੋਟੀ ਨਹੀਂ ਹੈਗੀ।
ਵੱਡੀ ਜ।
ਕੱਲ ਨੂੰ ਬੰਦਾ ਕਹੀ ਜਾਵੇ ਬਾਈ ਛੋਟੀ ਸੀ ਜਾਂ ਉਹ ਸੀ, ਉਹ ਗੱਲ ਨਹੀਂ ਹੈਗੀ, ਵੱਡੀ ਆ।
ਸਹੀ ਗੱਲ ਆ।
ਲੋਕਲ ਲਈ ਆ ਵੀਰੇ, ਇੱਥੋਂ 10 ਕਿਲੋਮੀਟਰ ਆਪਣਾ ਏਰੀਏ ਚ ਲਈ ਵੀ।
ਠੀਕ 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 ਠੀਕ। ਫੇਸ ਬੜਾ ਚੰਗਾ ਬਈ, ਚੰਗੀ ਆ ਵੈੜ, ਸੁਨੱਖੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ, ਕੱਚੀ ਕੱਚੀ ਆ ਬਸ ਦਿਨ ਹਜੇ ਲੈਂਦੀ।
ਕੱਚੀ ਜ਼ਰੂਰ ਵੀਰੇ, ਹਫਤਾ ਸਾਹਮਣੇ ਪਊਗੀ ਯਾਰ।
ਸਾਂਭਣੀ ਪਊ, ਹਫਤਾ ਬਣੂਗੀ ਬਹੁਤ ਬਈ। ਬਰੀਕੀ ਆ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਬਈ। ਲੈ ਠੰਡੀ ਦੇਖੋ ਬਈ, ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਹੱਥ ਪੱਲਾ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਨਾ।
ਹਾਂ, ਜੋ ਮਰਜੀ ਅਜੇ
ਲੈ ਬਰੀਕੀ ਕਰਕੇ ਕਿਆ ਬਾਤ ਆ।
ਸੂਗੀ ਐ ਥੋੜੀ ਸੂ ਪੈਣਾ ਬੱਚੀ ਨੇ,
ਲੈ ਲੇਵਾ ਦੇਖੋ, ਲੈ ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਥਣ ਨਿਕਲਵੇਂ ਪੂਰੇ ਗੈਪ ਤੇ।
ਇੱਕ ਨੰਬਰ ਹੋ ਗਿਆ। ਇਹ ਪਸਵਾ ਕਰ ਗਈ ਬੱਚੀ ਉਹ
ਸਹੀ ਗੱਲ। ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਜਮਾ ਮੁੱਲ ਜਿਹੜਾ ਮਰਜ਼ੀ ਕਰਾ ਲਾ।
ਠੀਕ ਆ।
ਜੇ ਕਈ ਬੰਦੇ ਕਹਿੰਦੇ ਬਾਈ ਮੁੱਲ ਇਹ ਕੀਤਾ ਹੀ ਫਲਾਨਾ, ਮੁੱਲ ਉਹਨੂੰ 70 75 ਕਰਾ ਲਾ, 62,000 ਦੀ ਬੈਠ ਦੇ ਦਾਂਗੇ
ਠੀਕ ਆ। ਮੁੱਲ ਕਰਾਉਣਾ ਬਾਈ ਕਹਿੰਦਾ 70 75 ਜਿੰਨਾ ਮਰਜ਼ੀ ਕਰਾ ਲਓ, 62,000 ਦੀ ਦੇ ਦੋਗੇ?
ਹਾਂ ਵੀਰੇ, 62,000 ਭਾਈ ਬੱਚੀਆਂ ਵੇਚੀ ਜਾਂਦੇ ਲੋਕਾਂ ਦਾ ਯਾਰ 50 50,000 ਨੂੰ, ਠੀਕ ਹੈ ਨਾ?
ਸਹੀ ਗੱਲ।
62,000 ਦੀ ਬੱਚੀ ਦੇ ਦਾਂਗੇ, ਕੋਈ ਫੁਟਕ ਲਗਾਣੀ, ਠੀਕ ਹੈ ਨਾ?
ਸਹੀ ਗੱਲ।
10 ਕਿਲੋਮੀਟਰ ਘੇਰੇ ਚੋ ਲਿਆ, 15 ਕਿਲੋਮੀਟਰ ਘੇਰੇ ਚੋ ਲਈ ਹੈ, ਠੀਕ ਹੈ ਨਾ?
ਸਹੀ ਗੱਲ ਆ। ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।